ਦੋ ਦਿਨ ਪਹਿਲਾਂ ਮੈਂ ਵੀਡੀਓ ਸ਼ੇਅਰ ਕੀਤੀ ਸੀ, ਜਿਸ ਵਿੱਚ ਮੈਂ ਦੱਸਿਆ ਸੀ ਵੀ ਜੋ ਕਲਕੱਤੇ ਦੀਆਂ ਮਾਵਾਂ ਨੇ, ਉਹਨਾਂ ਨੇ ਆਪਣੀਆਂ ਧੀਆਂ ਨੂੰ ਹਦਾਇਤ ਕੀਤੀ ਹੈ ਕਿ ਜੇਕਰ ਤੁਸੀਂ ਆਪਣੇ ਕੰਮਕਾਰ ਤੋਂ ਵਾਪਸ ਆਉਂਦੇ ਹੋਏ ਲੇਟ ਹੋ ਜਾਵੋ ਤੇ ਸਿੱਖ ਸਰਦਾਰ ਦੀ ਟੈਕਸੀ ਤੇ ਬੈਠ ਕੇ ਆਵੋ। ਪਰ ਪਿਛਲੇ ਦੋ ਦਿਨਾਂ ਤੋਂ ਇੱਕ ਫੋਟੋ ਬਹੁਤ ਹੀ ਵਾਇਰਲ ਹੋ ਰਹੀ ਹੈ। ਇਹ ਕੌਣ ਕਰ ਰਿਹਾ ਹੈ ਤੇ ਕਿਸ ਲਈ ਕਰ ਰਿਹਾ ਹੈ, ਇਸ ਤੇ ਨਕੇਲ ਕੱਸੀ ਜਾਣੀ ਚਾਹੀਦੀ ਹੈ, ਜਿਸ ਵਿੱਚ ਸਰਦਾਰ ਮੁੰਡੇ ਤੇਜ਼ਾਬ ਦੀ ਬੋਤਲ ਲੈ ਕੇ ਇੱਕ ਦੋਸ਼ੀ ਮੁੰਡੇ ਦੀ ਪੈਂਟ ਦੇ ਵਿੱਚ ਸੁੱਟ ਰਹੇ ਨੇ। ਇਸ ਦਾ ਮਤਲਬ ਕੀ ਬਣਦਾ ਹੈ ਵੀ ਤੁਸੀਂ ਸਰਦਾਰਾਂ ਨੂੰ ਕੀ ਦਰਸਾਉਣਾ ਚਾਹੁੰਦੇ ਹੋ? ਰੇਪ ਹੋਵੇ ਹਿੰਦੂ ਭੈਣ ਦਾ, ਰੇਪ ਕਰਨ ਵਾਲਾ ਹੋਵੇ ਹਿੰਦੂ, ਤੇ ਸਜ਼ਾ ਇਸ ਤਰ੍ਹਾਂ ਦੇਣ ਵਾਸਤੇ ਸਰਦਾਰ ਨੂੰ ਕਿਉਂ ਅੱਗੇ ਕੀਤਾ ਗਿਆ? ਸੰਗਤ ਜੀ, ਇਹ ਬਹੁਤ ਹੀ ਸਮਝਣ ਵਾਲੀ ਗੱਲ ਹੈ, ਇਸ ਤੇ ਗੌਰ ਕੀਤਾ ਜਾਵੇ। ਅਜਿਹੀਆਂ ਫੋਟੋਆਂ ਨੂੰ, ਅਜਿਹੀ ਵੀਡੀਓ ਨੂੰ ਬਿਲਕੁਲ ਵੀ ਵਾਇਰਲ ਨਾ ਕੀਤਾ ਜਾਵੇ। ਮੈਂ ਪਿਛਲੀ ਆਪਣੀ ਵੀਡੀਓ ਵਿੱਚ ਵੀ ਇਹੀ ਕਿਹਾ ਸੀ, ਭਾਵੇਂ ਉਹ ਕਲਕੱਤੇ ਦੀਆਂ ਮਾਵਾਂ ਨੇ ਆਪਣੀਆਂ ਧੀਆਂ ਨੂੰ ਇਹ ਹਦਾਇਤ ਕੀਤੀ ਹੈ ਵੀ ਤੁਸੀਂ ਰਾਤ ਜੇਕਰ ਲੇਟ ਹੋ ਜਾਂਦੇ ਹੋ ਤੇ ਸਿੱਖਾਂ ਸਰਦਾਰਾਂ ਦੀ ਟੈਕਸੀ ਤੇ ਬੈਠ ਕੇ ਆ ਸਕਦੇ ਹੋ, ਵੀ ਤੁਸੀਂ ਸੇਫ ਹੋ, ਪਰ ਇਹ ਨਾ ਹੋਵੇ ਵੀ ਸਿੱਖਾਂ ਦੇ ਬਾਣੇ ਵਿੱਚ, ਸਿੱਖਾਂ ਦੇ ਰੂਪ ਦੇ ਵਿੱਚ ਕੋਈ ਬਦਮਾਸ਼ ਲੁਕਿਆ ਹੋਵੇ, ਜਿਸ ਦੀ ਮਨਸ਼ਾ ਤੁਹਾਡੇ ਵਾਸਤੇ ਗਲਤ ਹੋਵੇ, ਬਾਅਦ ਚ ਬਦਨਾਮ ਸਿੱਖਾਂ ਨੂੰ ਕੀਤਾ ਜਾਵੇ। ਸੋ ਇਹ ਦੋ ਦਿਨ ਤੋਂ ਇਹ ਫੋਟੋ ਇੱਕ ਜਿਹੜੀ ਵਾਇਰਲ ਹੋ ਰਹੀ ਹੈ, ਇਸ ਉੱਤੇ ਵੀ ਧਿਆਨ ਦਿੱਤਾ ਜਾਵੇ।